ਹਾਂਜੀ, ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਾਰਿਆਂ ਨੂੰ ਹੈਪੀ ਦੀਵਾਲੀ।
ਪਾਪਾ, ਤੁਸੀਂ ਵੀ ਕਹਿ ਦਿਓ।
ਕੰਮ ਨਹੀਂ।
ਹਾਂਜੀ।
ਹੈਪੀ ਦੀਵਾਲੀ ਸਾਰਿਆਂ ਨੂੰ।
ਹਾਂਜੀ, ਆਪਾਂ ਚੱਲਦੇ ਆ ਬਾਜ਼ਾਰ ਤੇ ਬੱਚਿਆਂ ਨੂੰ ਕੁਝ ਲਿਆ ਕੇ ਦਿੰਨੇ ਆ। ਇਹ ਸਵੇਰ ਦੇ ਜਿੱਦ ਕਰੀ ਜਾਂਦੇ।
ਸਾਰਿਆਂ ਨੂੰ ਹੈਪੀ ਦੀਵਾਲੀ। ਆ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਭਰੀਆਂ ਹੋਵੇ, ਸਾਰੇ ਆਪਦੇ ਆਪਦੇ ਘਰਾਂ ਵਿੱਚ ਵਧੀਆ ਦੀਵੇ ਜਗਮਗ ਜਗਮਗ ਹੋਵੇ। ਸਾਰਿਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ
ਬਹੁਤ ਬਹੁਤ ਮੁਬਾਰਕਾਂ ਜੀ।
ਧਨ ਤੇਰਸ ਦੀਆਂ ਲੱਖ ਲੱਖ ਮੁਬਾਰਕਾਂ।
ਚਲੋ।
ਉਹਨੇ ਚੱਕਣਾ, ਦਾਰੂ ਪੀ ਕੇ ਕਿਤੇ ਬੈਠਾ ਹੋਊ।
ਨਾ ਪੈਸੇ ਦਿਓ ਪੁੱਤ।
ਕਿਹੜੇ?
ਮੱਥਾ ਟੇਕਣ ਵਾਸਤੇ।
ਸਾਰੇ ਫੜਾ ਦੇ ਬਸ। ਉਹ ਅੱਡ ਨੇ ਮੈਨੂੰ, ਇਹ ਸਾਰੇ ਧਰਨੇ ਨੇ।
ਹਾਂਜੀ, ਅਸੀਂ ਹਟੜੀ ਜਗਾ ਕੇ ਨਾ ਫਿਰ ਸਾਰਿਆਂ ਨੇ ਜੀ, ਕੱਲੇ ਕੱਲੇ ਨੇ ਜੀ, ਅਸੀਂ ਸਾਰਿਆਂ ਨੇ ਫਿਰ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਜੀ ਫਿਰ ਆਪਾਂ ਜਾਵਾਂਗੇ ਜੀ ਗੁਰਦੁਆਰਾ ਸਾਹਿਬ। ਬਣੇ ਰਹੋ ਆਪਣੇ ਚੈਨਲ ਦੇ ਨਾਲ ਤੇ ਤੁਸੀਂ ਦੱਸਿਓ ਜੀ, ਤੁਹਾਡੇ ਵੀ ਇਸੇ ਤਰ੍ਹਾਂ ਮੱਥਾ ਟੇਕਦੇ ਆ ਜੀ?
ਮੁੰਦਰੀ ਦੀ।
ਹਾਂਜੀ, ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਪਾਂ ਚੱਲਦੇ ਹਾਂ ਜੀ ਗੁਰੂ ਘਰ ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਆਪਾਂ ਕਿੱਥੇ ਕਿੱਥੇ ਜਾਂਦੇ ਆ ਜੀ, ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਪਾਂ ਨਾ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ। ਗੁਰਦੁਆਰਾ ਸਾਹਿਬ, ਮੰਦਿਰ ਤੇ ਖਵਾਜਾ ਜੀ ਦੇ, ਮਾਤਾ ਦੇ, ਹਨੂਮਾਨ ਜੀ ਦੇ ਤੇ ਪੀਰਾਂ ਦੇ। ਤੇ ਮੈਂ ਸ਼ਾਇਦ ਜੀ ਰਸਤੇ ਚੋਂ ਮੁੜ ਆਉਂਗੀ ਕਿਉਂਕਿ ਜ਼ਿਆਦਾ ਤੁਰਿਆ ਨਹੀਂ ਜਾਣਾ। ਤੇ ਆਪਾਂ ਚਲੋ ਮੱਥਾ ਟੇਕ ਆਈਏ। ਬਣੇ ਰਹੋ ਜੀ ਵੀਡੀਓ ਦੇ ਨਾਲ।
ਮੋਟਰ ਵਾਲਾ ਦੀਵਾ ਚੱਕ ਲਿਆ?
ਹਾਂ ਹਾਂ, ਚੱਕ ਲੈ ਪੁੱਤ।
ਗਲੀਨ।
ਹਾਂਜੀ, ਆਪਾਂ ਨਾ ਘਰੇ ਹਟੜੀ ਜਗਾ ਕੇ ਸਭ ਤੋਂ ਪਹਿਲਾਂ ਆਪਾਂ ਆਉਂਦੇ ਹਾਂ ਜੀ ਗੁਰੂ ਘਰ। ਗੁਰੂ ਘਰ ਮੱਥਾ ਟੇਕ ਕੇ ਫਿਰ ਜੀ ਆਪਾਂ ਅੱਗੇ ਜਾਵਾਂਗੇ। ਤੇ ਹਾਂਜੀ, ਆਪਾਂ ਨਾ ਮੱਥਾ ਟੇਕ ਲਿਆ ਤੇ ਵੋਲੀਅਮ ਆਪਾਂ ਤਾਂ ਬੰਦ ਕਰਤੀ ਸੀਗੀ। ਮੈਨੂੰ ਇਹ ਸੀਗਾ ਜੀ ਕਿਤੇ ਕਾਪੀਰਾਈਟ ਨਾ ਆ ਜਾਵੇ, ਤੁਹਾਨੂੰ ਪਤਾ ਹੀ ਆ ਨਾ ਵੀ ਕਾਪੀਰਾਈਟ ਵੀ ਛੇਤੀ ਦੇ ਦਿੰਦੇ ਆ, ਇਸ ਕਰਕੇ ਆਪਾਂ ਵੋਲੀਅਮ ਬੰਦ ਕੀਤੀ ਹੋਈ ਹੈ ਜੀ। ਹਾਂਜੀ, ਆਪਾਂ ਨਾ ਹੁਣ ਇੱਥੇ ਦੀਪਕ ਲਗਾਤੇ ਸੀਗੇ ਨਿਸ਼ਾਨ ਸਾਹਿਬ 'ਤੇ। ਤੇ ਜੀ ਮੈਨੂੰ ਗੁਰਦੁਆਰੇ ਆਈ ਨੂੰ ਜੀ 3 ਮਹੀਨੇ ਹੋ ਗਏ। ਉੱਦਾਂ ਤਾਂ ਆਪਾਂ ਨਗਨ ਸਵਾਂ 'ਤੇ ਚਲੇ ਜਾਂਦੇ ਅਤੇ ਇੱਧਰ ਗੁਰਦੁਆਰੇ ਆਏ ਨੂੰ ਮੈਨੂੰ 3 ਮਹੀਨੇ ਹੋ ਗਏ ਜੀ, ਕਿਉਂਕਿ ਸੱਟ ਵੱਜੀ ਕਰਕੇ ਆਇਆ ਨਹੀਂ ਗਿਆ। ਅਤੇ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਦਾ ਗੁਰਦੁਆਰਾ ਸਾਹਿਬ ਆ ਕੇ ਜੀ। ਅਤੇ ਇੱਧਰ ਗੁਰਲੀਨ ਹੁਣੀ ਲਗਾ ਰਹੇ ਸੀਗੇ ਜੀ, ਗੁਰਲੀਨ ਲਗਾ ਰਹੀ ਹੈ ਜੀ ਆਪਣੀ ਇੱਧਰ ਮੋਮਬੱਤੀਆਂ ਅਤੇ ਦੀਪਕ।
ਅਮਨ ਉਹ ਬੈਠੀ ਆ, ਰੋਟੀ ਲਾ ਕੇ ਹਟੀ। ਉਹ ਵੀ ਬਿਮਾਰ ਸੀ, ਬਾਬਾ ਜੀ ਦੇ ਵੀ ਸੈੱਲ ਘੜੇ, ਬੱਬੀ ਵੀ ਬਿਮਾਰ, ਸਾਰੇ ਬਿਮਾਰ ਸੀ।
ਅੱਛਾ।
ਹੋਰ।
ਉਹੀ ਸਾਰਿਆਂ ਨੂੰ ਬੁਖਾਰ ਚੜਦਾ ਸੀ, ਬੁਰਾ ਹਾਲ।
ਹੋਰ ਸਭ ਤੋਂ ਪਹਿਲਾਂ ਚ ਹੋਇਆ ਸੀ।
ਹੁਣ ਠੀਕ ਹੋ ਤੁਸੀਂ?
ਠੀਕ ਆ ਦੀਦੀ।
ਮੇਰੇ ਤੋਂ ਜਿਵੇਂ ਬਾਹਲਾ ਦੇਰ ਖੜਿਆ ਨਹੀਂ ਜਾਂਦਾ ਹੈਗਾ, ਤੇ ਲੱਕ ਦੁਖਣ ਲੱਗ ਜਾਂਦਾ।
ਹੋਰ ਠੀਕ ਹੋ?
ਇੱਧਰ ਵੀ
ਹਾਂ, ਵਧੀਆ।
ਸਤਿ ਸ਼੍ਰੀ ਅਕਾਲ। ਵਧੀਆ। ਹੈਪੀ ਦਿਵਾਲੀ।
ਠੀਕ ਆ।
ਹਾਂਜੀ, ਹੁਣ ਤਾਂ ਹਾਂ, ਬਸ ਤੁਰ ਲੈਣੀ ਮਾੜਾ ਮੋਟਾ, ਬਾਹਲਾ ਨਹੀਂ ਤੁਰਿਆ, ਬਸ ਮੈਂ ਇੱਥੇ ਹੀ ਜੂੰਗੀ ਹੁਣ, ਬਾਕੀ ਟੇਕ ਆਉਂਗੀ।
ਠੀਕ ਆ ਹੁਣ।
ਚੁੱਭਦਾ ਜਿਹਾ ਹੁੰਦਾ ਸੀ ਠੰਡੇ ਠੰਡੇ ਜਿਹਾ ਜ਼ਿਆਦਾ ਵਾਹਵਾ ਮੋਟਾ ਜਿਹਾ ਮਾੜਾ ਮੋਟਾ ਹੁੰਦਾ
ਅੱਛਾ। ਹਾਂ।
ਠੀਕ ਹੈ।
ਹਾਂ।
ਸਤਿ ਸ਼੍ਰੀ ਅਕਾਲ।
ਇਹ ਕੌਣ?
ਹਾਂਜੀ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੰਦਰ ਚ ਮਿਲਦੇ ਆਪਾਂ ਬੁਲਾਈ
ਮੈਂ ਬੁਲਾਈ ਆ।
ਗੱਲ ਸੁਣਾ।
ਜਾਨ।
ਨਹੀਂ, ਮਿੱਠੇ ਵਾਲਾ।
ਗਲਤ ਹੈ ਕੀ ਹੋ ਗਿਆ?
ਉਹ ਬਾਹਰ ਲਾਉਂਗੇ। ਬਸ ਕਰ।
ਹੂੰ।
ਚਾਹ ਭਰ ਜਾ। ਲਾਈਟ ਨਹੀਂ ਹੈਗੀ ਇੱਥੇ ਜਲਦੀ। ਚਲੋ।
ਆ ਦੀਵੇ ਕਿ ਨਹੀਂ?
ਨਾ ਨਾ, ਉੱਤੇ ਨਹੀਂ। ਥੋੜਾ ਪਿੱਛੇ ਨੂੰ।
ਪਾਸੇ ਹੋ।
ਤੂੰ ਵੀ ਲੈ ਲਾ ਕਿਨੇ, ਲੈ ਲਾ ਡੈਡੀ।
ਉਧਰ ਨਹੀਂ।
ਨਾ, ਮੈਂ ਵੱਧ ਲਿਆਂਦੀ ਸੀ।
ਵਾਧੂ ਨੇ, ਲਾ ਲਾ ਲਾ।
ਲੈ ਫੜ, ਲੈ ਲਾ।
ਇੱਧਰ ਆ ਜਾਣਾ।
ਚਲ ਜਾਓ ਫਿਰ, ਅਸੀਂ ਜਾਂਦੇ ਹਾਂ। ਹਾਂਜੀ, ਜਾਣਗੇ ਜੀ ਅੱਗੇ ਮੱਥਾ ਟੇਕਣ ਤੇ ਮੈਂ ਤੇ Gurleen ਜੀ ਅਸੀਂ ਵਾਪਸ ਚਲੇ ਜਾਵਾਂਗੇ। ਹਾਂਜੀ, ਨਵਜੋਤ ਤੇ ਉਹਦੇ ਪਾਪਾ ਅੱਗੇ ਗਏ ਆ ਜੀ ਦੀਪਕ ਲਾਉਣ ਤੇ ਆਪਾਂ ਵਾਪਸ ਮੁੜੇ ਆ ਜੀ ਇੱਧਰੋਂ ਮੰਦਿਰ ਕੋਲ। ਆਪਾਂ ਤਾਂ ਗੁਰਦੁਆਰਾ ਮੰਦਿਰ ਸਾਹਿਬ ਤੇ ਇੱਧਰ ਕੀ ਇੱਧਰ ਗਏ ਸੀ ਮੋਟਰ ਤੇ ਲਾਉਣ ਤੇ ਆਪਾਂ ਹੁਣ ਵਾਪਸ ਘਰੇ ਚੱਲਦੇ ਹਾਂ ਜੀ।
ਹਾਂਜੀ, ਨਵਜੋਤ ਨਾ ਹੁਣ ਪਿੱਪਲ ਥੱਲੇ ਚਿਰਾਗ ਲਾਉਣ ਗਿਆ ਵਾ ਜੀ। ਫਿਰ ਉੱਥੇ ਚਿਰਾਗ ਲਾ ਕੇ ਜੀ ਫਿਰ ਇੱਧਰ ਲਾ ਦੂਗਾ ਜੀ, ਸਾਰੇ ਪਾਸੇ ਚਿਰਾਗ ਦੀਪਮਾਲਾ ਕਰ ਦੂਗਾ ਤੇ ਇੱਧਰ ਫਿਰ ਜੀ ਗੇਟਾਂ 'ਚ ਵੀ ਇਹੀ ਲਾ ਦੂਗਾ ਨਾ। ਹੁਣ ਮੈਂ ਇੱਕ ਵਾਰੀ ਉੱਪਰ ਜਦ ਚੱਲੀ ਨਹੀਂ, ਫਿਰ ਮੇਰੇ ਤੋਂ ਬਾਹਲਾ ਤੁਰਿਆ ਨਹੀਂ ਜਾਂਦਾ ਜੀ। ਨਵਜੋਤ ਨੇ ਲਾਤੇ ਜੀ ਦੀਪਕ ਸਾਰੇ ਪਾਸੇ ਜੀ, ਤੇ ਹੁਣ ਦੇਲੀਆਂ ਚ ਲਾ ਰਿਹਾ ਸੀਗਾ ਜੀ ਨਵਜੋਤ ਦੀਪਕ। ਹਾਂਜੀ, ਹੁਣ ਆਪਾਂ ਇੱਧਰ ਉੱਪਰ ਲਾ ਦਾਂਗੇ ਜੀ, ਸਾਰੇ ਦੀਪਮਾਲਾ ਕਰ ਦਾਂਗੇ ਜੀ।
ਫੜਾਈ ਇਹਨੇ ਮੋਮਬੱਤੀ। ਨਹੀਂ, ਚਲੋ ਉੱਪਰ ਵੀ ਆਓ।
ਉੱਪਰ ਤਾਂ ਕੱਲੇ ਦੀਵੇ ਹੀ ਲਾ ਦੋ।
ਹਾਂਜੀ, ਆਪਾਂ ਸਾਰੇ ਪਾਸੇ ਜੀ ਦੀਪਕ ਲਾ ਦਿੱਤੇ ਆ ਜੀ, ਨੀਚੇ ਵੀ ਲਾ ਜਾਂਦੇ ਜੀ ਤੇ ਆਪਾਂ ਛੱਤ ਤੇ ਵੀ ਸਾਰੇ ਲਾ ਤੇ ਜੀ ਦੀਪਕ ਜੀ।
ਹਾਂਜੀ, ਇਹ ਰੰਗੋਲੀ ਨਾ ਆਪਣੀ ਗੁਰਲੀਨ ਨੇ ਬਣਾਈ ਸੀਗੀ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ ਜੀ, ਵਸਦੇ ਰਹੋ ਜੀ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ।